ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਪੰਜਾਬੀਆਂ ਦੇ ਲਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ New Jersey ਦੇ ਵਿੱਚ ਦੋ ਪੰਜਾਬਣਾਂ ਦੇ ਉੱਤੇ, ਦੋ ਭੈਣਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ। ਇਹ ਮੰਦਭਾਗੀ ਨੇ ਪੰਜਾਬੀਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਨੂਰ ਮਹਿਲ ਦੀ 29 ਸਾਲਾ Jasvir Kaur ਦੀ ਅਮਰੀਕਾ ਦੇ New Jersey 'ਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੇ ਇਸ ਤੋਂ ਇਲਾਵਾ ਉਸ ਨਾਲ ਰਹਿ ਰਹੀ ਉਸਦੀ ਚਚੇਰੀ ਭੈਣ ਗਗਨ 19 ਸਾਲਾਂ ਦੀ ਸੀ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਵਾਰਦਾਤ ਦੇ ਮੁਲਜ਼ਮ ਜਿਹੜੇ ਨੇ ਉਹ ਗੌਰਵ ਗਿੱਲ ਨੂੰ ਕੁਝ ਘੰਟੇ ਬਾਅਦ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਹੈ। ਜਾਣਕਾਰੀ ਮੁਤਾਬਿਕ 6 ਮਹੀਨੇ ਪਹਿਲਾਂ ਅਮਰੀਕਾ ਪਹੁੰਚੀ ਨੂਰ ਮਹਿਲ ਦੇ ਪਿੰਡ ਗਰੋਸਿਆਂ ਪੀਰਾਂ ਦੀ ਗਗਨ ਨੇ ਆਪਣੇ ਮਿੱਤਰ ਗੌਰਵ ਗਿੱਲ ਨੂੰ ਮੋਬਾਈਲ ਤੇ ਭੈਣ ਦੇ ਘਰ ਦੀ ਲੋਕੇਸ਼ਨ ਭੇਜੀ ਸੀ। ਮੁਲਜ਼ਮ ਕੈਨੇਡਾ ਬਾਰਡਰ ਦੇ ਨਜ਼ਦੀਕ ਰਹਿੰਦਾ ਸੀ, ਜੋ 24-25 ਘੰਟੇ ਦਾ ਸਫ਼ਰ ਕਰਕੇ ਬੁੱਧਵਾਰ ਸਵੇਰੇ New Jersey ਪਹੁੰਚਿਆ ਸੀ ਤੇ ਜਸਵੀਰ ਤੇ ਗਗਨ ਤੇ ਗੋਲੀਆਂ ਚਲਾ ਦਿੱਤੀਆਂ। ਜਸਵੀਰ ਨੂੰ 7 ਤੇ ਗਗਨ ਨੂੰ 3 ਗੋਲੀਆਂ ਲੱਗੀਆਂ। ਜਸਵੀਰ ਦੀ ਮੌਕੇ ਤੇ ਮੌਤ ਹੋ ਗਈ ਤੇ ਗਗਨ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਮੁਲਜ਼ਮ ਗੌਰਵ ਗਿੱਲ ਦਾ ਪਿੰਡ ਹੁਸੈਨਪੁਰ ਗਗਨ ਦੇ ਪਿੰਡ ਤੋਂ 35 ਕਿਲੋਮੀਟਰ ਦੂਰ ਦੱਸਿਆ ਜਾ ਰਿਹਾ ਹੈ। ਦੋਵੇਂ ਨਕੋਦਰ 'ਚ ਇਕੱਠੇ ਆਈਲੈਟਸ ਕਰਦੇ ਸਨ। ਇਸ ਦੌਰਾਨ ਦੋਵੇਂ ਦੋਸਤ ਬਣ ਗਏ। ਗਗਨ 2 ਜਨਵਰੀ ਨੂੰ ਵਿਦੇਸ਼ ਗਈ ਤੇ ਗੌਰਵ ਵੀ ਇਸ ਸਮੇਂ ਦੌਰਾਨ ਅਮਰੀਕਾ ਪਹੁੰਚਿਆ ਸੀ। ਜਸਵੀਰ 2018 ਚ ਅਮਰੀਕਾ ਆਈ ਸੀ। ਉਸਨੇ ਆਪਣੀ ਚਚੇਰੀ ਭੈਣ ਗਗਨ ਦਾ ਅਮਰੀਕਾ ਪਹੁੰਚਦੇ ਹੀ ਉਸ ਨੂੰ ਆਪਣਾ ਘਰ New Jersey ਰਹਿਣ ਲਈ ਬੁਲਾ ਲਿਆ ਸੀ। ਜਸਵੀਰ ਦੇ ਪਤੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ 3 ਮਹੀਨੇ ਪਹਿਲਾਂ ਦੁਬਈ ਜਾ ਕੇ ਜਸਵੀਰ ਨੇ ਮਾਤਾ-ਪਿਤਾ ਨੂੰ ਆਪਣੇ ਗਰਭਵਤੀ ਹੋਣ ਦੀ ਖੁਸ਼ਖਬਰੀ ਦੇਣੀ ਸੀ। ਜਸਵੀਰ ਦੇ ਪਿਤਾ ਕੇਵਲ ਸਿੰਘ ਨੇ ਕਿਹਾ ਕਿ ਗੌਰਵ ਨੇ ਜਦ ਗਗਨ ਤੇ ਪਿਸਤੌਲ ਤਾਣੀ ਤਾਂ ਜਸਵੀਰ ਅੱਗੇ ਆ ਗਈ। ਉਸ ਤੋਂ ਬਾਅਦ ਮੁਲਜ਼ਮ ਨੇ ਗਗਨ ਤੇ ਗੋਲੀਆਂ ਚਲਾਈਆਂ, ਜਿਸ ਨੂੰ ਲੈ ਕੇ ਇਹ ਮੰਦਭਾਗੀ ਖਬਰ ਨੇ ਪੰਜਾਬੀਆਂ ਦੇ ਦਿਲ ਨੂੰ ਬੜੀ ਵਲੂੰਧਰ ਕੇ ਰੱਖ ਦਿੱਤਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜੋ ਮਾਹੌਲ ਹੈ, ਉਹੀ ਮਾਹੌਲ ਹੁਣ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਪੰਜਾਬੀਆਂ ਨੇ ਬਣਾ ਦਿੱਤਾ ਗੋਲੀਆਂ ਚਲਾ ਕੇ। ਜਿਵੇਂ ਦਿਨ ਪਰ ਦਿਨ ਕੋਈ ਨਾ ਕੋਈ ਖਬਰ ਪੰਜਾਬ ਤੋਂ ਬਾਹਰ ਵਿਦੇਸ਼ ਦੇ ਵਿੱਚ ਕਿਸੇ ਨਾ ਕਿਸੇ ਦੇਸ਼ ਤੋਂ ਆ ਜਾਂਦੀ ਹੈ, ਭਾਵੇਂ ਕੋਈ ਐਕਸੀਡੈਂਟ ਦੇ ਵਿੱਚ ਮੌਤ ਹੋ ਰਹੀ ਹੈ ਜਾਂ ਫਿਰ ਕੋਈ ਹਾਰਟ ਅਟੈਕ ਦੇ ਨਾਲ ਜਾਂ ਫਿਰ ਇਹੋ ਜਿਹੇ ਜਿਹੜੀ ਭਿਆਨਕ ਜਿਹੜੀ ਮੌਤ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਿਦੇਸ਼ ਦੀ ਸਰਕਾਰਾਂ ਨੂੰ ਵੀ ਉਹਨਾਂ ਦੇ ਉੱਤੇ ਸਕੰਜਾ ਕੱਸਣਾ ਚਾਹੀਦਾ, ਜਿਹੜੇ ਬੇਪਰਵਾਹ ਹੋ ਕੇ ਇਸ ਤਰ੍ਹਾਂ ਖੁੱਲ੍ਹੇ ਅਸਮਾਨ ਦੇ ਵਿੱਚ ਗੋਲੀਆਂ ਚਲਾ ਦਿੰਦੇ ਨੇ ਤੇ ਕਿਸੇ ਦੀ ਜਾਨ ਦੀ ਕੀਮਤ ਨਾ ਪਹਿਚਾਣਦੇ ਹੋਏ ਉਸ ਨੂੰ ਹਮੇਸ਼ਾ ਦੇ ਲਈ, ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤੁਸੀਂ ਕਿਵੇਂ ਸੋਚਦੇ ਹੋ ਇਸ ਜਿਹੜੀ ਵਾਰਦਾਤ ਨੂੰ ਲੈ ਕੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।